ਹੋਰ ਸਾਰੇ ਕਿਵੇਂ ਹੋ ਜੀ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਸੂਟ ਜੀ ਡਿਸਕਾਊਂਟ ਤੇ। ਪਹਿਲਾਂ ਵੀ ਆਪਾਂ ਵੇਚੇ ਸੀਗੇ ਜੀ, ਹੁਣ ਦੁਬਾਰੇ ਲੈ ਕੇ ਆਏ ਆ, ਸੇਮ ਜਿਹੇ ਡਿਜ਼ਾਈਨ ਆ, ਕਿਉਂਕਿ ਆਪਣੇ ਇਸ ਵਾਰ ਆਪਣੇ ਨੂੰ ਇਹ ਡਿਸਕਾਊਂਟ ਤੇ ਮਿਲੀ ਸੀ, ਆਪਾਂ ਤਾਂ ਤੁਹਾਡੇ ਲਈ ਲੈ ਕੇ ਆਏ ਆ। ਪਹਿਲਾਂ ਇਹਨਾਂ ਦਾ ਰੇਟ ਸੀਗਾ ਸਮਥਿੰਗ 750 ਵਾਂਗੂ ਰਹੇ ਆ, ਪਰ ਹੁਣ ਇਹਦਾ ਡਿਸਕਾਊਂਟ ਤੇ ਰੇਟ ਆ ਜੀ 650। ਪਿੱਛੋਂ ਆਪਾਂ ਨੂੰ ਸਸਤੇ ਮਿਲੇ, ਆਪਾਂ ਲਿਆਂਦੇ। ਸੇਮ ਜਿਹਾ ਰੋਲ ਆ ਤੇ ਕੁਛ ਇੱਕ ਸੂਟ ਵੀ ਹੈ ਜੀ, ਕੋਈ ਇੱਕ ਸੂਟ ਆ। ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਪੋਰਟ ਕਰਿਓ। ਮੰਮੀ ਜੀ ਮੈਨੂੰ ਐਂ ਲੱਗਦਾ ਮੈਂ ਨੀਂਦ ਸੁੱਤੇ ਹੁੰਦੇ ਆ। ਚਲੋ ਮੰਮੀ ਦਿਖਾਓ।
ਤੇ ਅੱਜ ਆਪਣਾ ਰੇਟ ਰਹਿਣ ਵਾਲਾ ਜੀ 650 ਰੁਪਏ। ਇਹ 750 ਵਾਲਾ ਸੂਟ ਹੈ ਜੀ, ਆਪਾਂ 100 ਰੁਪਏ ਡਿਸਕਾਊਂਟ ਦੇ ਰਹੇ ਹਾਂ ਕਿਉਂਕਿ ਆਪਾਂ ਨੂੰ ਪਿੱਛੇ ਤੋਂ ਥੋੜੇ ਰਿਆਤ ਨਾਲ ਮਿਲੇ ਆ, ਇਸ ਕਰਕੇ ਆਪਾਂ ਤੁਹਾਨੂੰ 650 ਚ ਦੇ ਰਹੇ ਹਾਂ। ਪਹਿਲਾਂ ਇਹ 750 ਤੱਕ ਵੀ ਵਿਕਿਆ ਗਰਮੀ ਜਦੋਂ।
ਆਪਣਾ ਰੇਟ 750 ਹੈ ਜੀ, ਬਾਜ਼ਾਰ ਦਾ ਰੇਟ ਨਹੀਂ ਦੱਸਿਆ ਤੁਹਾਨੂੰ, ਆਪਣਾ ਰੇਟ 750।
ਹਾਂ, ਬਾਜ਼ਾਰ ਦਾ ਰੇਟ ਤਾਂ 800 ਦੇ ਸਮਥਿੰਗ ਹੋਊਗਾ। ਆਹ ਦੇਖੋ ਜੀ, ਪੱਕੀਆਂ ਮੋਹਰਾਂ ਵਾਲੇ ਆ, ਪੱਕੇ ਕਲਰਾਂ ਵਾਲੇ ਇਹ ਸੂਟ ਹੈ।
ਐ ਨਾ ਸਮਝੋ ਜੀ ਕਿ ਸਸਤੇ ਦੇਈ ਜਾਂਦੇ ਕਿ ਮਾੜਾ ਮਾਲ ਹੋਊਗਾ, ਕੋਈ ਮਾਲ ਨਹੀਂ ਆ, ਪੱਕੇ ਮਾਰ ਕੇ ਲੱਗੇ ਹੋਏ ਆ ਬ੍ਰਾਂਡ ਦੇ।
ਨਾ ਇਹਦੇ ਰੰਗ ਨੂੰ ਕੁਛ ਹੋਵੇ, ਨਾ ਇਹ ਫਿੱਟੇ ਜੀ। ਇਹ ਬ੍ਰਾਂਡਡ ਦੀ ਕਾਟਨ ਆ, VLM ਦੀ ਕਾਟਨ ਆ, ਬਕਾਇਦਾ ਮੋਹਰਾਂ ਦੇ ਨਾਲ ਹੈ।
ਆਹ ਦੇਖੋ, BLM ਦੇ ਪੱਕੇ ਮਾਰ ਕੇ ਲੱਗੇ ਹੋਏ ਆ ਇਹਨਾਂ ਦੇ ਜੀ।
ਆਪਾਂ 700 750 ਦੇ ਸੂਟ ਵੇਚੇ ਹੋਏ ਆ, ਹੁਣ ਇਹ ਵੇਚ ਰਹੇ ਹਾਂ ਆਪਾਂ ਸਿਰਫ 650 ਰੁਪਏ 'ਚ। ਬ੍ਰਾਂਡ ਦੀ ਕਾਟਨ ਹੈ, ਨਾ ਇਹ ਖਰਾਬ ਹੋਵੇ, ਨਾ ਇਹਦਾ ਰੰਗ ਨਿਕਲੇ, ਪਾਉਣ 'ਚ ਸੌਫਟ ਹੈ
ਪਹਿਲਾਂ ਆਪਾਂ ਬਹੁਤ ਵੇਚਿਆ, ਆਹ ਵੀ ਕਲਰ ਆਪਾਂ ਬਹੁਤ ਵੇਚਿਆ ਜੀ।
ਤੇ ਵਿਦਆਊਟ ਲਾਈਨਿੰਗ ਬਣਨਗੇ ਸਾਰੇ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਆ ਗਿਆ ਜੀ ਪਿਸਤਾ ਕਲਰ, ਲਾਈਟ ਸ਼ੇਡ ਆ, ਤੁਸੀਂ ਕਹਿੰਦਾ ਪਿਸਤਾ ਕਲਰ ਦੀ ਚੁੰਨੀ ਵੀ ਕਰਾ ਸਕਦੇ ਹੋ। ਸੇਮ ਆ ਗਿਆ ਜੀ ਇਹਦੇ ਵਿੱਚ ਸਕਿਨ ਕਲਰ ਤੇ ਮਸਟਰਡ ਜਿਹਾ ਜੀ। ਆਹ ਦੇਖੋ, ਬਹੁਤ ਪਿਆਰਾ ਕਲਰ ਹੈ ਜੀ, ਸਕਿਨ ਕਲਰ ਜਾਂ ਮਸਟਰਡ ਜਿਹਾ ਤੁਸੀਂ ਇਹਨੂੰ ਕਹਿ ਸਕਦੇ ਹੋ। ਆ ਗਿਆ ਜੀ, ਜਿਵੇਂ ਆਪਾਂ ਕਹਿੰਦੇ ਨਾ ਵੀ ਲਾਈਟ ਪਰਪਲ ਜਿਹਾ ਕਲਰ ਹੁੰਦਾ,
ਹਲਕਾ ਹਲਕਾ ਟੱਚ ਕਲਰ ਬਹੁਤ ਸੋਹਣਾ ਨਵਾਂ ਕਲਰ ਹੈ ਇਹ।
ਹਾਂ ਨਵਾਂ ਜਿਹਾ ਕਲਰ ਹੈ ਜੀ, ਲਾਈਟ ਪਰਪਲ ਜਿਹਾ। ਇਹਨੂੰ ਆਪਾਂ ਯੰਗ ਏਜ ਵੀ ਪਾ ਸਕਦੇ ਹਾਂ ਤੇ 50 ਤੋਂ 60 ਵਾਲੀ ਵੀ ਪਾ ਸਕਦੇ ਹਾਂ, ਕਿਉਂਕਿ ਇਹ ਜ਼ਿਆਦਾ ਭੜਕੀਲੇ ਹੈ ਨਹੀਂ ਤੇ ਕਾਟਨ ਇਹ ਇੰਨੀ ਸੌਫਟ ਹੈ। ਜਿਹੜੇ ਕਹਿੰਦੇ ਨਾ ਵੀ ਸਾਡੇ ਵੀ ਸਾਤੋਂ ਚੁੰਮਾ ਲੜਮਾ ਕੱਪੜਾ ਨਹੀਂ ਪਾਈਦਾ, ਉਹਨਾਂ ਲਈ ਕਾਟਨ ਹੈ ਜੀ। ਤੇ ਕੀਮਤ ਇਹਦੀ ਬਹੁਤ ਘੱਟ, ਆਪਣੇ ਵਾਲਾ ਪ੍ਰਾਈਸ ਨੂੰ ਕੋਈ ਦੇ ਹੀ ਨਹੀਂ ਸਕਦਾ ਜੀ, ਸਿਰਫ 650 ਚ VLM ਤੇ ਪ੍ਰਿੰਸਸ ਦੇ ਬ੍ਰਾਂਡ ਦੇ ਸੂਟ ਹੈ ਜੀ।
ਬਸ ਐਂ ਸਮਝ ਲਓ ਜੀ, ਡਿਜ਼ਾਈਨ ਪਹਿਲਾਂ ਆਇਆ ਸੀ ਤਾਂ ਕਰਕੇ ਇੱਥੇ ਸਸਤਾ ਮਿਲ ਗਿਆ, ਨਹੀਂ ਤਾਂ ਜਿਹੜੇ ਨਵੇਂ ਡਿਜ਼ਾਈਨ ਆ ਉਹ ਤਾਂ ਉਹੀ ਹੈ ਜੀ, 750 ਹੋਈ ਰੇਟ ਉਹਨਾਂ ਦਾ। ਇਹ ਪਹਿਲਾਂ ਆਏ ਹੋਏ ਆ ਤਾਂ ਕਰਕੇ ਉਹ ਆ।
ਆਹ ਲਓ ਜੀ, ਆਹ ਚੱਕੋ ਜੀ, ਸਾਰਿਆਂ ਦੇ ਪੱਕੀਆਂ ਮੋਹਰਾਂ ਹੋਣਗੀਆਂ, ਪੱਕੇ ਰੰਗਾਂ ਵਾਲੇ ਸੂਟ ਹੈ ਜੀ। ਆਹ ਸੂਟ ਹੀ ਫੁੱਲ ਦਾ ਜੀ, ਜਿਹੜਾ ਤੁਹਾਨੂੰ ਪਸੰਦ ਆਉਂਦਾ।
ਦੇਖੋ ਇਹ ਵੀ ਕਲਰ ਨਿੰਬੂ ਕਲਰ ਹੈ ਨਾ ਵੀ ਇਹ।
ਸਿਰਫ ਤੇ ਸਿਰਫ 650। ਇੱਥੇ ਥੱਲੇ ਧਰ ਲਾ।
ਆਹ ਆਪਣਾ ਆ ਗਿਆ ਫਰੋਜੀ ਜਿਹਾ ਕਲਰ, ਇਹਨਾਂ ਦੇ ਡਿਫਰੈਂਟ ਜਿਹੇ ਜੀ, ਤੁਸੀਂ ਐ ਵੀ ਨਹੀਂ ਕਹਿੰਦੇ ਕਿ ਬੜਾ ਗੂੜਾ ਨਾ ਬੜਾ ਲਾਈਟ ਆ, ਸੋਹਣਾ ਜਿਹਾ ਕਲਰ, ਹਲਕਾ ਹਲਕਾ ਸੋਹਣਾ ਜਿਹਾ ਲੱਗਦਾ ਉਹ ਕਲਰ ਹੈ ਇਹ।
ਇਹ ਨਾ ਲਾਈਟ ਹੈ ਨਾ ਡਾਰਕ ਹੈ, ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ, ਘਰੇ ਪ੍ਰੈਸ ਮਾਰੋਗੇ ਉਹ ਜਿਹਦਾ ਹੋ ਜਾ, ਕੁਛ ਵੀ ਇਹਦੇ ਕਲਰ ਨੂੰ ਨਹੀਂ ਹੁੰਦਾ।
ਦੇਖੋ ਆਹ ਦੇਖੋ ਬਲੈਕ ਨਾ ਗ੍ਰੀਨ ਕੀ ਬਲੈਕ ਹੈ?
ਬਲੈਕ ਹੈ। ਆ ਗਿਆ ਜੀ ਬਲੈਕ ਕਲਰ, ਛੋਟੇ ਪ੍ਰਿੰਟ ਦਾ, ਬਹੁਤ ਸੋਹਣਾ ਕਲਰ ਹੈ। ਓਨਲੀ 650।
ਇਹ ਆਪਣੀ ਏਕੇ ਟੈਕਸ ਦੀ ਹੈ ਜੀ, ਪ੍ਰਿੰਸੈਸ ਕਾਟਨ। ਇਹਦਾ ਕੀ ਰੇਟ ਹੈ ਜੀ?
650।
ਇਹ ਵੀ 650 ਦੇਖ ਲਓ ਜੀ। ਪ੍ਰਿੰਸੈਸ ਕਾਟਨ ਜਿਹੜੀ ਅਸੀਂ ਖੁਦ 750 ਵੇਚਦੇ ਹਾਂ, ਉਸ ਨੂੰ 650 'ਚ ਮਿਲ ਰਹੀ ਆ ਡਿਸਕਾਊਂਟ।
ਆਹ ਸੂਟ ਧਰਿਆ ਭੱਜ ਕੇ ਫਿਰ ਇਹਨਾਂ ਦੀਆਂ ਤਹਾਂ ਮਾਰ ਮਾਰ ਹੈਂਗਰਾਂ 'ਚ ਟੰਗ ਦੇ।
ਪ੍ਰਿੰਸੈਸ ਕਾਟਨ ਤੁਹਾਨੂੰ 650 ਚ ਕੋਈ ਵੀ ਨਹੀਂ ਦਿੰਦਾ, ਕੋਈ ਵੀ ਔਡੀ ਕਾਟਨ ਦੀ ਰੇਟ ਜੀ 650 ਜੀ ਔਡੀ ਕਾਟਨ ਦਾ।
ਨਹੀਂ ਦਿੰਦਾ।
ਹਾਂ, ਖਿੱਚ ਧੂ ਕੇ ਆਪਾਂ 600, ਚੱਲ ਆਪਾਂ ਨੂੰ ਕੋਈ ਡਿਸਕਾਊਂਟ ਬਣੇ ਆਪਾਂ 600 ਕਹਿ ਸਕਦੇ ਹਾਂ। ਨਹੀਂ ਔਡੀ ਕਾਟਨ ਹੀ ਜੀ ਘੱਟੋ ਘੱਟ 650 ਜੀ, ਤੁਹਾਨੂੰ ਪ੍ਰਿੰਸੈਸ ਕਾਟਨ ਔਡੀ ਕਾਟਨ ਦੇ ਰੇਟ 'ਚ ਮਿਲ ਰਹੀ ਆ।
ਆਹ ਤੁਸੀਂ ਆਪਣੀ ਦਾਦੀ ਲਈ, ਮੰਮੀ ਲਈ, ਜਿਹੜੇ ਲਾਈਟ ਕਲਰ ਪਾਉਣਾ ਪਸੰਦ ਕਰਦੇ ਆ ਉਹਨਾਂ ਲਈ।
ਆਹ ਦੇਖੋ,
ਓਨਲੀ 650। ਚੱਕੇਂਗੇ ਕਿਵੇਂ? ਪਹਿਲਾਂ ਹੀ ਨਿਕਲ ਰਿਹਾ। ਆ ਫੇਰ ਆ ਗਿਆ ਜੀ ਪ੍ਰਿੰਸੈਸ ਕਾਟਨ, ਜਿਹੜਾ ਕਿ ਬਾਜ਼ਾਰ ਦੇ ਵਿੱਚ ਹੁਣ ਵੀ 700 750 ਦਾ ਚੱਲ ਰਿਹਾ, ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ 650 ਦਾ ਜੀ। ਪੱਕੀਆਂ ਮੋਹਰਾਂ ਹੋਣਗੀਆਂ, ਪੱਕੇ ਮਾਰਕ ਹੋਣਗੇ, ਕੋਈ ਡੁਪਲੀਕੇਟ ਕੱਪੜਾ ਨਹੀਂ ਹੋਊਗਾ। ਇਹ ਨਹੀਂ ਹੋਊਗਾ ਵੀ ਤੁਹਾਨੂੰ ਡੁਪਲੀਕੇਟ।
ਬਾਜ਼ਾਰ ਨਾਲੋਂ ਤਾਂ ਆਪਣਾ ਰੇਟ ਫਿਰ ਵੀ ਘੱਟ ਹੁਣ ਦੱਸੀ ਜਾਂਦਾ ਜੀ।
ਇਹ ਓਰੀਜਨਲ ਪ੍ਰਿੰਸੈਸ ਹੈ ਵੀਰੇ, ਕੋਈ ਨਕਲ ਨਹੀਂ ਵੇਚ ਰਹੇ ਆਪਾਂ।
ਹਾਂ, ਪੱਕੇ ਆਪਣਾ ਕੱਪੜਾ ਉੱਥੋਂ ਸਿੱਧਾ ਏਕੇ ਟੈਕਸ ਦੀ ਜਿਹੜੀ ਉਹ 'ਚੋਂ ਹੁੰਦਾ ਜੀ, ਕੰਪਨੀ 'ਚੋਂ ਆਉਂਦਾ ਆਪਣਾ ਕੱਪੜਾ।
ਇਹ ਪਿੰਕ ਪੀਚ ਹੈ ਜੀ, ਜਿਹੜਾ ਪਸੰਦ ਆਉਂਦਾ ਲਓ। ਪੱਕੇ ਰੰਗਾਂ ਵਾਲੀ ਹੈ ਜੀ, ਕਾਟਨ ਹੈ, ਵਿਦਆਊਟ ਲਾਈਨਿੰਗ ਬਣਦੀ ਹੈ। ਆ ਲਓ ਜੀ, ਆ ਲਓ ਜੀ। ਆ ਵਲ ਜਾ ਕੱਢੀ ਦੀ ਇਹਦਾ ਤੇ ਖਿੱਚੀ ਮੂਹਰੋਂ, ਇਧਰੋਂ ਖਿੱਚ।
ਇੱਧਰ ਤਾਂ ਜਾਣਦੀ ਨਹੀਂ ਮੈਂ,
ਕੰਨੀ ਤਾਂ ਫੜੀ ਨਹੀਂ ਤੂੰ, ਕੰਨੀ ਫੜ ਕੇ ਖਿੱਚ ਲੈ, ਕੰਨੀ ਉੱਪਰ ਨੂੰ ਹੋਈ ਪਈ ਆ।
ਇੱਧਰੋਂ ਦਿੰਦੀ ਨਹੀਂ ਨਾ, ਕੰਨੀ ਲਾਈਟ ਪੈਂਦੀ ਆ।
ਆ ਲਓ ਜੀ, ਆ ਲੈ ਲਓ ਆਪਣੀ ਦਾਦੀ ਲਈ, ਯਾਦ ਹੀ ਕਰੂ ਦਾਦੀ, ਸਿਰਫ 650।
ਕੱਪੜਾ ਬਹੁਤ ਜ਼ਿਆਦਾ ਸੋਹਣਾ ਜੀ ਤੇ ਹਲਕਾ ਬਹੁਤ ਜ਼ਿਆਦਾ।
ਰੇਟ ਫਿਕਸ ਰਹਿਣਗੇ ਜੀ, ਕੋਈ ਵੀ ਰੇਟ ਬਾਰੇ ਨਾ ਕਹੋ, ਕਿਉਂਕਿ ਇਦੋਂ ਘੱਟ ਰੇਟ ਤਾਂ ਸਾਨੂੰ ਵੀ ਫਾਇਦਾ ਨਹੀਂ ਹੈਗਾ ਗਾ। ਰੇਟ ਸਾਡੇ ਫਿਕਸ ਰਹਿਣਗੇ। ਕਈ ਉਹਦੇ ਤੇ ਰੇਟ ਕਰਨ ਲੱਗ ਜਾਂਦੇ ਆ, ਇੰਨੇ ਦਾ ਲਾ ਲਓ, ਇੰਨੇ ਦਾ। ਰੇਟ ਰੂਟ ਨਹੀਂ ਸਾਡਾ, ਜਿਹੜਾ ਅਸੀਂ ਲਾਤਾ ਜੀ ਉਹੀ ਲਾਵਾਂਗੇ।
ਸਾਰਿਆਂ ਨੂੰ ਦੱਸੀ ਜਾਂਦਾ ਜੀ, ਆਪਣਾ ਆਪਣਾ ਰਿਟੇਲ ਦਾ ਕੰਮ ਹੈ ਜੀ, ਆਪਣਾ ਕਿਹੜਾ ਹੋਲਸੇਲ ਦਾ ਕੰਮ ਹੈ ਜੀ ਆਪਾਂ ਰੇਟ ਉਹ ਕਰੀ ਚੱਲੀਏ, ਤੋੜ ਕੇ ਦੇਈ ਚੱਲੀਏ ਜੀ। ਪਰ ਆਪਣਾ ਸਮਝ ਲਓ ਕਿ ਰੇਟ ਵੀ ਸਮਝ ਲਓ ਕਿ ਬਾਜ਼ਾਰ ਦੇ ਹੋਲਸੇਲ ਤੋਂ ਵੀ ਘੱਟ ਆਪਣਾ ਰੇਟ ਆ।
ਆਹ ਮਾਊਸ ਬਲੈਕ ਹੈ ਜੀ, ਪੱਕੀਆਂ ਮੋਹਰਾਂ ਨਾਲ, ਪ੍ਰਿੰਸੈਸ ਕਾਟਨ।
ਏਕੇ ਟੈਕਸ ਤੁਹਾਨੂੰ ਜੀ 650 ਚ ਕੋਈ ਨਹੀਂ ਦਿੰਦਾ।
650 ਚ ਪ੍ਰਿੰਸ ਕਾਟਨ ਕੋਈ ਨਹੀਂ ਦਿੰਦਾ ਜੀ, ਕੱਢ ਕੇ ਦੇਖ ਲਿਓ। 800 850 ਦੇ ਸੂਟ ਪਾਏ ਪਏ ਆ, ਅਸੀਂ YouTube ਦੇਖਦੇ ਰਹਿੰਦੇ ਹਾਂ।
ਸਸਤੇ ਤੋਂ ਸਸਤਾ ਵੀ ਉਹ ਐਂ ਕਹਿੰਦੇ ਆ ਵੀ 800 850।
ਸਾਡੇ ਕੋਲ ਤੁਹਾਨੂੰ ਇਹ ਮਿਲੂ ਪ੍ਰਿੰਸੈਸ ਤੇ ਜਾਂ VLM ਦੀ ਕੰਪਨੀ ਜਾਂ AK ਦੀ। ਅਸੀਂ ਕੰਪਨੀ ਦਾ ਮਾਲ ਜਿਹੜਾ ਉਹ ਵੇਚ ਰਹੇ ਹਾਂ ਹੁਣ ਆਪਣਾ।
ਦੇਖੋ ਕਿੰਨਾ ਪਿਆਰਾ ਕਲਰ ਆ।
ਇਹ ਆ ਗਿਆ ਜੀ ਬਲੈਕ।
ਇਹ ਵੀ 650 ਦਾ। ਜਦੋਂ ਸਾਨੂੰ ਚੀਜ਼ ਥੋੜ੍ਹੀ ਜਿਹੀ ਸਸਤੀ ਮਿਲਦੀ, ਅਸੀਂ ਉਹ ਜਿਹਾ ਰੇਟ ਲਾਉਣੇ ਆ। ਜੇ ਸਾਨੂੰ ਥੋੜ੍ਹੀ ਜਿਹੀ ਮਹਿੰਗੀ ਮਿਲੇ ਤਾਂ ਅਸੀਂ ਉਹ ਜਿਹਾ ਰੇਟ ਲਾਉਣੇ ਆ। ਆ ਗਿਆ ਜੀ ਮਹਿਰੂਨ।
ਆਪਾਂ ਇਹਨਾਂ ਦਾ ਭਾਵੇਂ ਆਪਣੇ ਤੋਂ ਲਿਖਾ ਕੇ ਲੈ ਲਓ ਜੀ, ਪ੍ਰਿੰਸੈਸ ਕਾਟਨ ਓਰੀਜਨਲ ਤੁਹਾਨੂੰ 650 'ਚ ਕੋਈ ਘੱਟ, 650 'ਚ ਕੋਈ ਵੀ ਨਹੀਂ ਦਿੰਦਾ, ਡਿਲੀਵਰੀ ਚਾਰਜ ਲਾ ਕੇ ਵੀ।
ਕਹਿਣ ਨੂੰ ਤਾਂ ਐਵੇਂ ਮੈਸੇਜ ਇੱਕ ਕਰ ਦਿੰਦਾ ਵੀ ਆਹ ਫਲਾਣੇ ਥਾਂ ਤੋਂ ਇੰਨੇ ਦਾ ਮਿਲਦਾ। ਵੀਰੇ, ਕੱਪੜੇ 'ਚ ਦਿਨ ਰਾਤ ਦਾ ਫਰਕ ਹੁੰਦਾ, ਤੁਸੀਂ ਮੋਬਾਈਲਾਂ 'ਤੇ ਕੱਪੜਾ ਨਹੀਂ ਫੜ ਕੇ ਦੇਖ ਸਕਦੇ।
ਤੁਹਾਨੂੰ ਬੰਬੇ ਕਾਟਨ ਆਪਣੇ ਆਪਾਂ ਵੀ ਪਿਛਲੀ ਵਾਰ ਲੈ ਕੇ ਆਏ ਸੀ ਜੀ, ਦੋ ਤਰ੍ਹਾਂ ਦੀ ਕਾਟਨ ਸੀ, ਇੱਕ ਸਸਤੀ ਬੰਬੇ ਕਾਟਨ।
ਇਸ ਵਾਰੀ ਅਸੀਂ ਜੇ ਲਿਆਂਦੀ ਹੈ ਤਾਂ ਵਧੀਆ 'ਚ ਲਿਆਂਦੀ, ਅਸੀਂ ਉਹ ਲਿਆਂਦੀ ਨਹੀਂ ਜਿਹੜੀ 300 350 ਦਾ ਮਿਲਦਾ।
ਕਸਟਮਰਾਂ ਨੇ ਕਿਹਾ ਸੀ ਵੀ ਸਸਤੀ ਕਾਟਨ ਲੈ ਕੇ ਆਓ, ਬੰਬੇ ਸਸਤੀ ਵੀ ਹੁੰਦੀ, ਸਸਤੀ ਹੁੰਦੀ ਸੀ, ਲੈ ਕੇ ਆਏ ਸੀ। ਪਰ ਸਸਤੀ ਜਿਹੜੀ ਬੰਬੇ ਕਾਟਨ ਦੀ, ਉਹ 'ਚ ਨਾ ਪ੍ਰਿੰਟ ਆ ਜਿਹੜਾ ਕਲਰ ਨਿਕਲਦਾ, ਕੰਪਲੇਂਟ ਬਹੁਤ ਜ਼ਿਆਦਾ ਆਈ ਸੀਗੀ।
ਆਹ ਆਪਣਾ ਆ ਗਿਆ ਜੀ ਇਲਾਸਟਿਕ ਲਾਸਟ ਕਲਰ,
ਕਰਨਾ ਕਿ ਹੈ ਕਾਟਨ ਦੋਨੇ ਸੀਗੀਆਂ, ਬੰਬੇ ਕਾਟਨ ਹੀ ਸੀਗੀਆਂ, ਬਸ ਇੱਕ ਦਾ ਰੇਟ ਵੱਧ ਸੀ। ਜਿਹੜੀ ਦਾ ਰੇਟ ਸਾਨੂੰ ਵੱਧ ਮਿਲਿਆ ਸੀਗਾ, ਉਹ ਤਾਂ ਉਹ 'ਚ 1% ਵੀ ਕੰਪਲੀਟ ਨਹੀਂ ਆਈ ਅਤੇ ਸਸਤੀ 'ਚ ਬਹੁਤ ਕੰਪਲੀਟ ਆਈ ਸੀਗੀ ਬੰਬੇ ਕਾਟਨ 'ਚ।
ਸਸਤੀ ਦਾ ਰੰਗ ਨਿਕਲਿਆ ਸੀ। ਸੋ ਤੁਸੀਂ ਮੋਬਾਈਲ ਤੇ ਨਹੀਂ ਦੇਖ ਸਕਦੇ, ਤੇ ਸ਼ੁਕਰੀਆ ਜਿਹੜੇ ਮੈਸੇਜ ਕਰਦੇ ਆ ਵੀ ਆਹ ਚੀਜ਼ ਇੱਥੋਂ ਇੰਨੇ ਦੀ ਮਿਲਦੀ ਹੈ। ਸਾਨੂੰ ਕੋਈ ਪ੍ਰੋਬਲਮ ਨਹੀਂ ਵੀਰੇ, ਜਿੱਥੋਂ ਤੁਹਾਨੂੰ ਘੱਟ ਮਿਲਦੀ ਹੈ ਤੁਸੀਂ ਲੈ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਹਰ ਇੱਕ ਬੰਦਾ ਆਪਦੀ ਕਮਾਈ ਕਰਦਾ, ਮਿਹਨਤ ਕਰਦਾ।
ਅਸੀਂ ਤਾਂ ਬ੍ਰਾਂਡ ਵੇਚਣਾ ਜੀ, ਆਪਾਂ ਕੋਈ ਵੀ ਆਪਣੇ ਕੋਲ ਦੂਜਾ ਕੰਮ ਹੈ ਨਹੀਂ, ਆਪਾਂ ਤਾਂ ਬ੍ਰਾਂਡ ਰੱਖਿਆ ਅਤੇ ਬ੍ਰਾਂਡ ਹੀ ਵੇਚਣਾ ਆਪਾਂ।
ਉਹ ਤਾਂ ਤੁਹਾਡੇ ਕੋਲ ਜਦੋਂ ਕੱਪੜਾ ਆਊਗਾ ਤੁਹਾਨੂੰ ਫਿਰ ਪਤਾ ਲੱਗੂਗਾ ਵੀ ਇਹ ਪ੍ਰਿੰਸੈਸ ਹੈ ਕਿ ਉਹਦੀ ਨਕਲ ਹੈ, ਜਾਂ ਇਹ ਬੰਬੇ ਕਾਟਨ ਹੈ ਜਾਂ ਇਹਦੀ ਨਕਲ ਹੈ, ਕਿਉਂਕਿ ਉਦੋਂ ਪਹਿਲਾਂ ਤਾਂ ਅਗਲਾ ਹਰ ਇੱਕ ਕਹਿੰਦਾ ਤੁਸੀਂ ਤਾਂ ਵੇਚਣ ਦੇ ਮਾਰੇ ਐਂ ਕਹਿੰਦੇ ਹੋਵੋਗੇ। ਬੰਦ ਕਰ ਦੇ ਵੀਡੀਓ।